ਭੈਣ ਐਵੇਂ ਖਹਿੜੇ ਪੈ ਗਈ ਰੋਟੀ ਦੇ। ਰੋਟੀ ਨਹੀਂ ਮੈਂ ਖਾਣੀ ਹੈਗੀ, ਮੈਂ ਜਾਵਾਂ ਆਪਣੇ ਘਰੇ। ਮੈਨੂੰ ਪਤਾ ਨਹੀਂ ਘਬਰਾਹਟ ਜਿਹੀ ਹੋਈ ਜਾਣ ਡਈ ਆ। ਪਤਾ ਨਹੀਂ ਮੰਮੀ ਠੀਕ ਆ ਕਿ ਨਹੀਂ ਠੀਕ। ਦਵਾਈ ਵੀ ਲਿਆਉਣ ਵਾਲੀ ਮੰਮੀ ਦੀ। ਮੰਮੀ ਟੈਨਸ਼ਨ ਲੈਣ ਡਈ ਹੋਣੀ ਆ, ਹਜੇ ਤੱਕ ਆਇਆ ਨਹੀਂ ਮੈਂ। ਚੱਲ ਜਾਨਾ ਭੈਣ ਵੱਲ ਹੀ, ਕਹਿੰਦਾ ਭੈਣ ਨੂੰ।
ਹਾਏ, ਪਤਾ ਨਹੀਂ ਕਿਉਂ ਕੁਛ ਚੰਗਾ ਜਿਹਾ ਨਹੀਂ ਲੱਗਣ ਡਿਆ। ਦਿਲ ਨੂੰ ਕੁਛ ਜਿਹਾ ਹੋਣ ਡਿਆ ਵਾ। ਕਰਨ ਆਇਆ ਵਾ ਨਾ ਵਿਚਾਰਾ, ਮੰਮੀ ਨੇ ਚੱਜ ਨਾਲ ਖਵਾਇਆ ਹੀ ਹੈ ਨਹੀਂ ਆ, ਤਾਂ ਕਰਕੇ ਹੋਣ ਡਿਆ ਲੱਗਦਾ ਹੋਰ ਤਰ੍ਹਾਂ। ਚੱਲ ਕਿਸੇ ਨੇ ਨਹੀਂ ਚਾਅ ਕਰਨਾ ਤੇ ਕੋਈ ਗੱਲ ਨਹੀਂ, ਮੈਂ ਤੇ ਆਪਣੇ ਵੀਰ ਲਈ ਪਰੌਂਠਾ ਬਣਾ ਕੇ ਦਵਾਂ।
ਭੈਣ, ਕੀ ਕਰੀ ਜਾਣ ਡੇ ਹੋ?
ਉੱਥੇ ਬਹਿਣਾ ਸੀਗਾ, ਇੱਥੇ ਐਵੇਂ ਗਰਮੀ ਚ ਆ ਗਿਆ ਸੇਕ ਚ।
ਕੋਈ ਨਹੀਂ, ਮੈਂ ਕਿਹਾ ਚੱਲਾਂ ਹੁਣ ਮੈਂ।
ਹਾਏ ਨਹੀਂ, ਮੈਂ ਪਰੌਂਠਾ ਬਣਾਉਣ ਡਈ ਤੇਰੇ ਲਈ, ਖਾ ਕੇ ਜਾਵੀਂ।
ਨਹੀਂ ਨਹੀਂ, ਹੁਣ ਕਿੱਥੇ ਪਰੌਂਠਾ, ਮੈਂ ਖਾਣਾ ਹੀ ਨਹੀਂ ਹੈਗਾ ਹੁਣ।
ਚੱਲ ਉੱਥੇ ਤੇ ਤੂੰ ਕੀ ਖਾਣੇ ਆ, ਇੱਥੇ ਤੇ ਖਾ।
ਨਹੀਂ ਮੇਰੀ ਭੈਣ, ਤੂੰ ਰਹਿਣ ਦੇ, ਐਵੇਂ ਨੀ ਖੇਚਲ ਨਾ ਕਰ। ਮੈਂ ਜਾਵਾਂ, ਮੈਨੂੰ ਭਾਵੇਂ ਟੈਨਸ਼ਨ ਜਿਹੀ ਹੋਣ ਡਈ ਹੈ, ਘਬਰਾਹਟ ਹੋਈ ਜਾਣ ਡਈ ਮੈਨੂੰ, ਪਤਾ ਨੀ ਕੀ ਗੱਲ।
ਉਹ ਕੋਈ ਨਹੀਂ। ਕੋਈ ਨਹੀਂ, ਕੋਈ ਨਹੀਂ ਕਰਨ, ਖੇਚਲ ਕਾਹਦੀ ਆ।
ਮੰਮੀ ਵੀ ਇਕੱਲੀ ਘਰੇ ਆ।
ਮੰਮੀ ਦੀ ਤੇ ਮੈਨੂੰ ਆਪ ਬੜੀ ਫਿਕਰ ਰਹਿੰਦੀ ਆ ਕਰਨ।
ਹੋਰ ਕੀ, ਇੱਕ ਮੰਮੀ ਦੀ ਦਵਾਈ ਵੀ ਚੱਲਦੀ ਆ। ਹੁਣ ਦਵਾਈ ਵੀ ਲੈਣ ਵਾਲੀ ਮੰਮੀ ਦੀ।
ਭਾਵੇਂ ਮੈਂ ਇੱਥੇ ਆ ਨਾ, ਮੈਨੂੰ ਚੰਗਾ ਨਹੀਂ ਕੁਛ ਵੀ ਲੱਗਦਾ। ਮੈਂ ਬੰਨ ਜੇ ਗਈ ਜਿੱਦਾਂ ਬਾਜੀ ਜੀ ਨਹੀਂ ਹੁੰਦੀ। ਜੀ ਮੇਰਾ ਕਰਦਾ ਵਾ ਕਿਹੜੇ ਵੇਲੇ ਉੱਡ ਕੇ ਮੰਮੀ ਨੂੰ ਮਿਲਾਂ ਜਾ ਕੇ।
ਹੂੰ।
ਪਰ ਕੀ ਕਰਾਂ ਹੁਣ, ਇੱਥੇ ਦੀਆਂ ਵੀ ਜ਼ਿੰਮੇਵਾਰੀਆਂ ਵਾ, ਪੁੱਛ ਪੁੱਛ ਕੇ ਜਾਣਾ ਪੈਂਦਾ। ਹੁਣ ਉਦਾਂ ਵੀ ਕੰਮ ਦਾ ਸੀਜ਼ਨ ਚੱਲਣ ਡਿਆ ਵਾ, ਜਾਇਆ ਹੀ ਨਹੀਂ ਜਾਂਦਾ।
ਚਲੋ ਕੋਈ ਗੱਲ ਨਹੀਂ, ਇੱਥੇ ਮੈਂ ਆ ਹੀ ਗਿਆ ਵਾਂ ਤੇਰੇ ਕੋਲ।
ਬੂਟੇ ਤਾਂ ਮੋਟੇ ਮੋਟੇ ਹੀ ਆ। ਫੋਨ ਕਿਹਦਾ ਆ ਗਿਆ ਵਾ? ਕੱਟਿਆ ਗਿਆ। ਹੈਲੋ।
ਹੈਲੋ ਮਨਪ੍ਰੀਤ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਪ੍ਰਾਹੁਣਾ ਬੋਲਣ ਡਿਆ ਵਾਂ?
ਹਾਂਜੀ ਹਾਂਜੀ।
ਅੱਛਾ ਅੱਛਾ ਪੁੱਤ, ਠੀਕ ਠਾਕ ਵਾਂ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਅੱਛਾ ਪੁੱਤ, ਮੈਂ ਤੈਨੂੰ ਗੱਲ ਇੱਕ ਲੱਗਾ ਦੱਸਣ।
ਗੱਲ?
ਹੌਸਲੇ ਨਾਲ ਸੁਣੀ, ਹੌਸਲੇ ਨਾਲ ਮੇਰਾ ਪੁੱਤ, ਹੌਸਲਾ ਰੱਖ ਕੇ ਗੱਲ ਸੁਣੀ।
ਹਾਂਜੀ ਹਾਂਜੀ, ਦੱਸੋ।
ਇਹ ਨਾ ਮਨਪ੍ਰੀਤ ਦੀ ਮੰਮੀ ਪੂਰੀ ਹੋ ਗਈ ਆ।
ਹੈਂ?
ਆਹੋ।
ਤੇ ਉਹਦੇ ਦਵਾਈ ਚੱਲਦੀ ਠੀਕ ਠਾਕ ਨਹੀਂ?
ਉਹ ਠੀਕ ਠਾਕ ਹੀ ਤਾਂ ਮਿਸਤਰੀ ਦੇ ਲੱਗੇ ਸੀ ਤੇ ਉੱਥੇ ਬੈਠੀ ਸੀ ਬੈਂਚ ਤੇ, ਤੇ ਬੈਂਚ ਤੇ ਹੀ ਪਤਾ ਨਹੀਂ ਕੀ ਹੋਇਆ ਇਹਨੂੰ। ਮੈਂ ਵੀ ਸਵੇਰੇ ਵੇਖੀ, ਚੰਗੀ ਭਲੀ ਬੈਠੀ ਸੀ।
ਹਾਂ ਹਾਂ।
ਮੈਂ ਮੁੜ ਕੇ ਘਰ ਨੂੰ ਚਲ ਗਿਆ ਤੇ ਮੈਂ ਮੁੜ ਕੇ ਨਹਾ ਨੂਹ ਕੇ ਤੇ ਫੇਰ ਉੱਧਰ ਨੂੰ ਨਹਿਰ ਤੇ ਗਿਆ ਤੇ ਉਹ ਮਿਸਤਰੀ ਆਵਾਜ਼ਾਂ ਮਾਰੀ ਜਾਵੇ ਮੈਨੂੰ ਵੀ ਤਾਇਆ ਜੀ ਘਰ ਨੂੰ ਇੱਧਰ ਆ, ਛੇਤੀ ਆ ਛੇਤੀ। ਮੈਂ ਗਿਆ ਤੇ ਗਾੜੀ ਕੁੱਖ ਵੀ ਨਹੀਂ ਮਿੱਟੀ।
ਤੂੰ ਖੜਿਆ ਨਹੀਂ ਕਿਤੇ, ਉੱਥੇ ਦਮ ਤੋੜਤਾ?
ਉਹ ਤਾਂ ਮੌਕਾ ਹੀ ਨਹੀਂ ਮਿਲਿਆ ਖੜਨ ਦਾ ਕਿਤੇ।
ਹਾਂ, ਆਹ ਤਾਂ ਬੜੀ ਮਾੜੀ ਗੱਲ ਹੋਈ ਵੀ ਆ।
ਮੌਕਾ ਹੀ ਨਹੀਂ ਮਿਲਿਆ। ਤੇ ਮੇਰਾ ਪੁੱਤ ਗੱਲ ਸੁਣ, ਗੱਲ ਸੁਣ, ਹੁਣ ਧਿਆਨ ਨਾਲ ਮੇਰੀ ਗੱਲ ਸੁਣੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹਨੂੰ ਮਨਪ੍ਰੀਤ ਨੂੰ ਨਾ ਮੇਰਾ ਪੁੱਤ ਦੱਸੀ।
ਤਾਇਆ ਜੀ, ਇਹ ਗੱਲ ਲੁਕਾਉਣ ਵਾਲੀ ਤੇ ਨਹੀਂ ਉਦਾਂ ਇਹ।
ਨਹੀਂ, ਲੁਕਾਉਣ ਵਾਲੀ ਤੇ ਪੁੱਤ ਨਹੀਂ ਹੈਗੀ, ਉਹ ਮੈਨੂੰ ਵੀ ਪਤਾ ਵਾ। ਚੱਲ ਇਹ ਆ ਵੀ ਤੇਰੇ ਕੋ ਮੁੜ ਕੇ ਇਹ ਸੰਭਾਲੀ ਨਹੀਂ ਹੋ ਜਾਣੀ, ਇਹ ਮਾਪਿਆਂ ਦਾ ਦੁੱਖ ਬੜਾ ਹੁੰਦਾ ਈ। ਉਹ ਇਹਨੂੰ ਕਹਿ ਵੀ ਪਿੰਡੋਂ ਫੋਨ ਆਇਆ ਵਾ ਤਾਏ ਦਾ, ਉਹ ਕਹਿੰਦਾ ਵਾ ਕਿ ਮੰਮੀ ਤੁਹਾਡੀ ਠੀਕ ਨਹੀਂ ਕਿ ਇਹਨੂੰ ਦਵਾਈ ਦੂਈ ਦਵਾਓ ਕਿਤੇ। ਤੇ ਕਹਿ ਚੱਲ ਚੱਲੀਏ ਉੱਥੇ ਮੰਮੀ ਨੂੰ ਵੇਖੀਏ ਭਲਾ ਜਾ ਕੇ। ਏਦਾਂ ਪੱਜ ਨਾ ਲੈ ਕੇ ਆਵੀਂ, ਇੱਥੇ ਪਤਾ ਆਣ ਕੇ ਲੱਗ ਜੂ, ਕੋਈ ਗੱਲ ਨਹੀਂ।
ਠੀਕ, ਤੇ ਕਰਨ ਠੀਕ ਠਾਕ ਵਾ ਕਰਨ?
ਆਹੋ, ਕਰਨ ਨੂੰ ਮੈਂ ਫੋਨ ਲਾਉਣ ਡਿਆ, ਉਹਦਾ ਬੰਦ ਆਉਣ ਡਿਆ ਪੁੱਤ, ਪਤਾ ਨਹੀਂ ਕੀ ਗੱਲ ਆ, ਉਹ 'ਚ ਪੈਸੇ ਪੂਏ ਖਰੇ ਪੈਣ ਵਾਲੇ ਉਹਦੇ ਫੋਨ 'ਚ। ਉਹਦਾ ਫੋਨ ਨੀ ਗਾ ਲੱਗਾ ਹੈ।
ਤੇ ਘਰ ਨਹੀਂ ਆ ਉਹ? ਘਰ ਨਹੀਂ ਆ ਉਹ?
ਨਹੀਂ, ਘਰ ਨਹੀਂ ਆਇਆ ਜੀ।
ਚੱਲ ਮੈਂ ਜਾਣਾ, ਮੈਂ ਵੀ ਵਾਹਵਾ ਟਾਈਮ ਦਾ ਘਰੋਂ ਆਇਆ ਵਾਂ।
ਆ ਜਾ ਆ ਜਾ ਮੇਰੇ ਪੁੱਤ, ਦੱਸੀ ਨਾ ਪਰ ਮਨਪ੍ਰੀਤ ਨੂੰ।
ਚੱਲ ਮੈਂ ਕਰਦਾ।
ਹਾਂ ਹਾਂ, ਆ ਜਾ ਮੇਰਾ ਪੁੱਤ, ਆਜੋ ਆਜੋ ਆਜੋ।
ਚੰਗਾ। ਆ ਗਈ। ਤੇ ਕਿੱਦਾਂ ਦੀ ਖਬਰ ਵਾ, ਤੇ ਕਿੱਦਾਂ ਮੈਂ ਲੁਕਾਊਂ ਵਿਚਾਰੀ ਕੋ? ਪਹਿਲਾਂ ਪਿਓ ਗਿਆ ਤੇ ਹੁਣ ਮਾਂ ਵੀ ਗਈ, ਇੱਕੋ ਤੇ ਆਸਰਾ ਸੀ। ਤੇ ਵਿਚਾਰਿਆਂ ਨੂੰ ਕਿੰਨਾ ਚਾਅ ਸੀ ਘਰ ਪਾਉਣ ਦਾ। ਕਿੱਦਾਂ ਲੁਕਾਵਾਂਗਾ ਉਹਦੇ ਕੋਲ ਮੈਂ? ਮੈਂ ਮੰਮੀ ਨਾਲ ਸਲਾਹ ਕਰਦਾ ਪਹਿਲਾਂ ਜਾ ਕੇ, ਫੇਰ ਹੀ ਆ।
ਨਾ ਨਾ ਕਰਨ, ਬਹਿ ਇੱਥੇ, ਮੈਂ ਲਿਆਉਣੀ ਆ ਰੋਟੀ ਤੇਰੇ ਵਾਸਤੇ।
ਨਹੀਂ ਨਹੀਂ, ਮੈਂ ਚੱਲਦਾ ਵਾਂ।
ਉਹ ਨਹੀਂ, ਭਾਜੀ ਆਪਣੇ ਨੂੰ ਮਿਲ ਕੇ ਜਾ ਹਾਂ, ਕੀ ਇੱਕੋ ਹੀ ਗੱਲ ਤੂੰ ਫੜ ਲਈ ਹੈ ਫਿਰ।
ਚੱਲ ਕੋਈ ਨਹੀਂ, ਫਿਰ ਮੈਂ 10 ਮਿੰਟ ਉਡੀਕ ਲੈਣਾ, ਇੰਨਾ ਚਿਰ ਨਹੀਂ ਮੈਂ ਫਿਰ ਉਡੀਕਣਾ।
ਚੱਲ ਤੂੰ ਬਹਿ, ਮੈਂ ਲਿਆਈ ਤੇਰੇ ਲਈ ਰੋਟੀ।
ਚਲੋ ਬਹਿਨਾ ਮੈਂ, ਆ ਜਾਓ ਤੁਸੀਂ।
ਹਾਂ, ਇਹ ਵੀ ਮੁੰਡਾ ਨਾ ਜ਼ਿੰਮੇਵਾਰੀਆਂ ਦਾ ਹੀ ਮਾਰਿਆ ਗਿਆ ਵਾ।
ਮਨਜੋਤ ਨੂੰ ਦਵਾਂ ਪਾਣੀ ਤੇ ਨਾਲੇ ਫਿਰ ਮੈਂ ਉਹਨੂੰ ਆਖਾਂ ਆ ਜਾ ਘੜੀ। ਆ ਟਿੱਡਾ ਜਿਹਾ ਮੁੰਡਾ ਆਇਆ ਈ ਮਾਸਾ ਜਿੰਨਾ, ਕਿਤੇ ਟਿਕਣ ਨਹੀਂ ਡਿਆ ਵੀ ਤੂੰ ਆਇਆ ਵਾ ਤਾਂ ਹੁਣ ਸ਼ਾਮਾਂ ਨੂੰ ਚੱਲ ਜੀ।
ਦੱਸਾਂ ਘਰ ਜਾ ਕੇ ਮੰਮੀ ਨੂੰ।
ਹਾਏ, ਕਿੰਨਾ ਕੰਮ ਕਰਨ ਡਿਆ ਮੇਰਾ ਪੁੱਤ, ਕਿੱਦਾਂ ਪੈਰ ਲਿਬੜ ਗਏ। ਫੜ ਪਾਣੀ ਪੀ।
ਉਹ ਪਾਣੀ ਤੇ ਪੀ ਲੈਣਾ, ਮੈਨੂੰ ਘੁੱਟ ਲੰਘਣ ਡਿਆ ਪਾਣੀ ਦਾ।
ਪਾਣੀ ਕਿ ਤੈਨੂੰ ਘੁੱਟ ਜਿਹੜਾ ਨਹੀਂ ਲੰਘਣਾ, ਮੈਨੂੰ ਪਤਾ ਗਰਮੀ ਲੱਗੀ ਤੈਨੂੰ ਬੜੀ। ਉਹ ਆਇਆ ਹੀ ਉਹ ਕਰਨ।
ਕਰਨ ਇੱਥੇ ਆ?
ਆਇਆ ਵਾ ਬੜੇ ਚਿਰਾਂ ਦਾ ਤੇ ਕਾਹਲਾ ਪਿਆ ਭਾਜੀ ਨੂੰ ਮਿਲ ਕੇ ਜਾਣਾ। ਮੈਂ ਹੁਣ ਮੈਂ ਨਾਲੇ ਪਾਣੀ ਘੁੱਟ ਦੇਵਾਂ ਤੇ ਨਾਲੇ ਮੈਂ ਆਵਾਜ਼ ਮਾਰ ਲਿਆਵਾਂ।
ਉਹ ਚੁੱਪ ਕਰ ਮਾਤਾ, ਗੱਲ ਤੇ ਸੁਣ ਲੈ ਮੇਰੀ।
ਗੱਲ ਸੁਣੀ ਆ, ਇਹੋ ਤੂੰ ਫੇਰ ਮੈਨੂੰ ਆਖਣਾ ਕਿ ਬੰਦਾ ਲਿਆ ਦੇ ਕੋਈ ਹੋਰ ਝੋਨੇ ਵਾਸਤੇ ਕੱਖ ਕੱਢਣ ਨੂੰ।
ਉਹ ਨਹੀਂ।
ਹਾਂ।
ਮਨਪ੍ਰੀਤ ਦੀ ਮੰਮੀ ਪੂਰੀ ਹੋ ਗਈ ਆ।
ਹਾਏ, ਸੱਚੀ?
ਤੇ ਹੋਰ, ਉਹਦੇ ਤਾਏ ਦਾ ਫੋਨ ਆਇਆ ਸੀ।
ਹਾਏ, ਉਹਨੂੰ ਕੀ ਹੋ ਗਿਆ ਏਡੀ ਛੇਤੀ? ਮੁੰਡਾ ਤੇ ਜੇ ਘਰੋਂ ਆਇਆ ਵਾ।
ਉਹ ਤੇ ਕਹਿੰਦਾ ਕਿ ਉਹ ਬੈਂਚ ਤੇ ਬੈਠੀ ਤੇ ਉੱਥੇ ਦਮ ਤੋੜ ਗਈ ਕਿਤੇ।
ਹਾਂ, ਹਾਏ ਹਾਏ, ਹੁਣ ਕਿੱਦਾਂ ਦੱਸਣਾ ਈ ਇਹਨਾਂ ਨੂੰ?
ਉਹ ਨਾ ਦੱਸਿਓ ਨਾ ਇਹਨੂੰ, ਤੇ ਬਹਾਨਾ ਮਾਰ ਕੇ ਲੈ ਆਇਓ ਉਹਨੂੰ।
ਹਾਏ ਰੱਬਾ।
ਤੇ ਮੈਂ ਤੇ ਕਰਨ ਬਾਰੇ ਪੁੱਛਣ ਡਿਆ, ਕਹਿੰਦਾ ਕਰਨ ਪਤਾ ਨਹੀਂ ਫੋਨ ਨੀ ਲੱਗਣ ਡਿਆ, ਤੇ ਕਰਨ ਇੱਥੇ ਆ, ਮੈਨੂੰ ਪਤਾ ਹੀ ਨਹੀਂ ਆ।
ਕਰਨ ਤੇ ਇੱਥੇ ਆਇਆ ਵਾ, ਉਹ ਤੇ ਤੈਨੂੰ ਉਡੀਕਣ ਡਿਆ ਸੀਗਾ ਵੀ ਮੈਂ ਜਾਣਾ ਭਾਜੀ ਨੂੰ ਮਿਲ ਕੇ, ਤੇ ਮੈਂ ਤੇ ਤੈਨੂੰ ਉਦਾਂ ਹੀ ਆਵਾਜ਼ ਮਾਰਨ ਆ ਗਈ ਆ ਤੇ ਤੂੰ ਮੈਨੂੰ ਚੰਗਾ ਹੋਰ ਸੋਲਾ ਦੇ ਦਿੱਤਾ ਈ ਓ। ਹਾਏ, ਹੁਣ ਇਹਨਾਂ ਨੂੰ ਕਿੱਦਾਂ ਖੜਾਂਗੇ, ਕੀ ਦੱਸੀਏ ਹੁਣ ਇਹਨਾਂ ਨੂੰ?
ਤੇ ਜੇ ਇੱਥੇ ਦੱਸਤਾ ਤੇ ਇਹਨੂੰ ਦੰਦਲਾਂ ਪੈਣ ਡੈ ਪੈਣੀਆਂ ਵਾ।
ਸਹੀ ਗੱਲ ਵਾ ਪੁੱਤ, ਮਾਪੇ ਬੜੀ ਚੀਜ਼ ਈ ਉਹ। ਹਾਏ, ਉਹ ਤੇ ਬੜਾ ਔਖਾ ਹੋ ਗਿਆ ਈ ਕੰਮ।
ਮਹਾਂ ਪਹਿਲਾਂ ਪਿਓ ਗਿਆ ਤੇ ਹੁਣ ਮਾਂ ਵੀ ਚਲ ਗਈ ਤੇ ਘਰ ਪਾਉਂਦੇ ਸੀ ਵਿਚਾਰੇ।
ਮਾੜਾ ਮੋਟਾ ਕੁੱਲੇ ਖੜੇ ਕਰਨ ਡਏ ਈ ਉਹ, ਤੇ ਉਹ ਵੀ ਸਭ ਕੁਝ ਵਿੱਚੇ ਰਹਿ ਜਾਣਾ ਵਾ। ਹਾਏ, ਹੁਣ ਚੱਲ ਆ ਜਾ, ਪਾਣੀ ਪੀ ਲੈ ਮੇਰਾ ਪੁੱਤ, ਪੀ ਲਾ, ਪੈਰ ਹੱਥ ਧੋ ਲਾ।
ਪਾਣੀ ਆਹੋ, ਤੇ ਮਾਤਾ ਹੁਣ ਕਿੱਦਾਂ ਕਿੱਦਾਂ ਖੜਨਾ ਵਾ?
ਹਾਏ, ਪੈਰ ਹੱਥ ਧੋ ਤੇ ਆ ਜਾ ਹੁਣ ਉੱਧਰ। ਮੈਂ ਵੀ ਜਾਨੀ ਆ ਤੇ ਇਕੱਠੇ ਚੱਲ ਗਏ ਤੇ ਆਖਣਾ ਪਤਾ ਨਹੀਂ ਕਿਉਂ ਇਕੱਠੇ ਆਏ ਗਿਟਮਿਟ ਕਰਦੇ। ਮੈਨੂੰ ਤੇ ਆਪ ਬੜੀ ਟੈਨਸ਼ਨ ਵਾ।
ਉਹ ਚੱਲ ਕੋਈ ਮਾਰਦੇ ਬਹਾਨਾ, ਤੇ ਪੈਸਾ ਹੈਗਾ ਘਰ ਕੋਈ ਲੱਲੀ ਨਾਲ।
ਪੈਸੇ ਤੇ ਚੱਲ ਹੈਗੇ ਭਰਾਵਾ, ਮੈਂ ਨਹੀਂ ਹੁਣ ਗੱਲ ਮੈਂ ਕਰੂੰਗੀ ਕਿੱਦਾਂ, ਮੈਨੂੰ ਤੇ ਆਪ ਟੈਨਸ਼ਨ ਪੈ ਗਈ, ਮੇਰਾ ਤੇ ਦਿਮਾਗ ਘੁੰਮਣ ਡਿਆ ਪਿਆ ਵਾ। ਆ ਜਾ ਫਿਰ ਵੇਹਨੇ ਆ ਕਿੱਦਾਂ ਗੱਲ ਕਰਨੀ ਹੁਣ।
ਲੱਲੀ ਪੈਸੇ, ਮੈਂ ਖਰਚਾ ਆਪ ਹੀ ਕਰਨਾ ਪੈਣਾ ਇੱਥੇ।
ਉਹ ਤਾਂ ਕੋਈ ਨਹੀਂ ਲੱਲੂਗੀ ਹੁਣ ਕਿ ਸਿਰ ਪਈ ਕਰਨੀ ਪੈਣੀ ਆ।
ਚੰਗਾ ਜਿਹਾ ਨਹੀਂ ਕੁਛ ਲੱਗਣ ਡਿਆ ਹੈਗਾ। ਰੋਟੀ ਵੀ ਨਹੀਂ ਖਾਧੀ ਜਾਣ ਡਈ ਹੈਗੀ, ਪਤਾ ਨਹੀਂ ਕੀ ਗੱਲ ਆ, ਮੂੰਹ 'ਚ ਫੁੱਲੀ ਜਾਣ ਡਈ। ਭੈਣ ਕੋਲ ਪਾਣੀ ਮੰਗਵਾਉਣਾ। ਭੈਣ, ਪਾਣੀ ਲਿਆਈ।
ਲੈ ਕਰਨ ਪਾਣੀ।
ਲਿਆ।
ਲਿਆਵਾਂ ਇੱਕ ਹੋਰ ਪਰੌਂਠੀ?
ਨਹੀਂ ਨਹੀਂ, ਬਸ ਮੇਰੇ ਤੋਂ ਆਹੀ ਨਹੀਂ ਖਾਧੀ ਜਾਣ, ਖਾਧੀ ਨਹੀਂ ਜਾਣ ਡਈ।
ਤੂੰ ਆ ਵੀ ਛੱਡੀ ਆ। ਕੀ ਗੱਲ ਵਾ? ਸਬਜ਼ੀ ਤੇ ਖਾ, ਅੱਜ ਤੇ ਰੱਬ ਵੱਲੋਂ ਹੀ ਤੇਰੀ ਫੇਵਰੇਟ ਬਣੀ ਆਲੂਆਂ ਦੀ ਸਬਜ਼ੀ।
ਉਹ ਗੱਲ ਆ ਕਿ ਪਰ ਮੇਰੇ ਕੋਲ ਖਾਧੀ ਨਹੀਂ ਜਾਣ ਡਈ, ਪਤਾ ਨਹੀਂ ਕੀ ਗੱਲ ਆ, ਮੂੰਹ 'ਚ ਫੁੱਲੀ ਜਾਣ ਡਈ ਰੋਟੀ ਅੱਜ।
ਕਿਉਂ ਟੈਨਸ਼ਨ ਲਈ ਜਾਨਾ ਵਾ ਕਰਨ, ਸਾਰਾ ਕੁਝ ਠੀਕ ਹੋ ਜਾਣਾ ਵਾ।
ਹੋ ਤੇ ਜਾਣਾ, ਤੁਹਾਨੂੰ ਪਤਾ ਫਿਰ ਟੈਨਸ਼ਨ ਤਾਂ ਹੈਗੀ ਆ, ਮੰਮੀ ਵੀ ਨਹੀਂ ਠੀਕ ਹੈਗੀ, ਹੁਣ ਮੰਮੀ ਦੀ ਟੈਨਸ਼ਨ ਪਈ।
ਨਾ ਇੰਨੀ ਟੈਨਸ਼ਨ ਲੈ। ਸਾਡਾ ਮੈਂ 200 ਰੁਪਈਆ ਦਿੱਤਾ ਵਾ ਨਾ, ਇਹਦੀ ਅੱਜ ਤੇ।
ਖਾ ਲਈ ਰੋਟੀ ਪੁੱਤ?
ਹਾਂਜੀ ਹਾਂਜੀ।
ਵਿਚਾਰੀ ਕਹਿੰਦੀ ਵੀ ਸੀ ਮੈਨੂੰ ਕਿ ਮੈਂ ਮੰਮੀ ਨੂੰ ਮਿਲ ਕੇ ਆਉਣਾ ਵਾ ਤੇ ਪਿੰਡ ਜਾਣਾ ਆ। ਘਰਾਂ ਦੇ ਕੰਮ ਹੀ ਨਹੀਂ ਮੁੱਕਦੇ ਆ ਸਾਰੀ ਉਮਰ ਦਾ। ਹੁਣ ਦਿਲ 'ਚ ਗੱਲ ਰਹਿਣੀ ਆ ਕਿ ਮੈਂ ਖੜਿਆ ਨਹੀਂ ਇਹਨੂੰ। ਮਾਂ ਤੇ ਮਾਂ ਹੀ ਹੁੰਦੀ ਆ।
ਕਰਨ, ਭੈਣ ਜੀ ਠੀਕ ਨੀ ਗੀ?
ਹਾਂਜੀ।
ਤੂੰ ਡਿਆ ਮਨਪ੍ਰੀਤ ਨੂੰ ਦੱਸਣ?
ਹਾਂਜੀ ਮਾਸੀ ਜੀ, ਜ਼ਿਆਦਾ ਹੀ ਨਹੀਂ ਠੀਕ ਹੈਗੇ। ਉਹ ਦਵਾਈ ਦਵੂਈ ਤੁਹਾਨੂੰ ਪਤਾ ਚੱਲਣ ਡਈ ਆ। ਸਿਹਤ ਹੁਣ ਉਹਨਾਂ ਦੀ ਜ਼ਿਆਦਾ ਹੀ ਨਹੀਂ ਠੀਕ ਰਹਿੰਦੀ ਹੈਗੀ। ਮੈਨੂੰ ਟੈਨਸ਼ਨ ਪਈ ਉਹਨਾਂ ਦੀ। ਪਤਾ ਨਹੀਂ ਮੈਨੂੰ ਉਹਨਾਂ ਦੀ ਫਿਕਰ ਹੋਣ ਡਈ, ਮੈਨੂੰ ਚੇਤਾ ਆਈ ਜਾਂਦਾ ਉਹਨਾਂ ਦਾ ਬਾਰ ਬਾਰ ਇੱਥੇ ਬੈਠੇ।
ਹਾਏ, ਤੇ ਰੋਟੀ ਤਾਂ ਨਹੀਂ ਖਾਣ ਡਿਆ?
ਹਾਂਜੀ।
ਮੰਮੀ
ਰੋਟੀ ਖਾ ਲਾ ਪੁੱਤ, ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲਈਦੀ ਹੁੰਦੀ, ਦੁੱਖ ਸੁੱਖ ਸਰੀਰਾਂ ਦੇ ਨਾਲ ਵਾ।
ਮੰਮੀ, ਜ਼ਿੰਮੇਵਾਰੀਆਂ ਥੱਲੇ ਆਇਆ ਮੇਰਾ ਵੀਰ ਨਿੱਕਾ ਜਿਹਾ। ਵੇਲਾ ਰੋਟੀਆਂ ਵੀ ਫੁੱਲਦੀਆਂ ਵਾ ਇਹਦੇ ਮੂੰਹ ਦੇ ਵਿੱਚ। ਐਸੇ ਕਰਕੇ ਤੇ ਮੈਨੂੰ ਫਿਕਰ ਹੋ ਜਾਂਦੀ ਆ ਵੀ ਕਿਤੇ ਮੰਮੀ ਦਾ ਇਲਾਜ ਹੋ ਜੇ। ਮੰਮੀ ਠੀਕ ਹੋਵੇ ਤੇ ਕੋਈ ਚੱਕਰ ਹੀ ਨਹੀਂ ਹੈਗਾ।
ਮੈਂ ਰੀਤ, ਮਨਜੋਤ ਨੂੰ ਆਵਾਜ਼ ਮਾਰ ਕੇ ਆਈ, ਨਾਲੇ ਮੈਂ ਪਾਣੀ ਦੇ ਕੇ ਆਈ ਆ। ਮੈਂ ਆਖਣ ਡਈ ਕਰਨ ਡੀਕਣ ਡਿਆ ਵਾ ਤੇ ਇੱਕ ਗੱਲ ਮੇਰੀ ਹੋਰ ਸੁਣ।
ਆਹੋ, ਫਿਰ ਜਾਵੇ ਵਿਚਾਰਾ।
ਜਾਵੇ ਵੀ ਤੇ ਹੁਣ ਮੈਂ ਪਾਣੀ ਫੜਾ ਕੇ ਰਾਹ ਸੋਚਦੀ ਆਉਣ ਡਈ ਆ ਵੀ ਜੇ ਆਪਾਂ ਭੈਣ ਜੀ ਨੂੰ ਲੈ ਜਾਈਏ ਕਿਸੇ ਵੱਡੇ ਹਸਪਤਾਲ ਤੇ ਕਿੱਥੋਂ ਚੱਲਦੀ ਦਵਾਈ ਉਹਦੀ ਪੁੱਤ?
ਪਹਿਲਾਂ ਤਾਂ ਬਟਾਲਿਓ ਲਿਆਉਂਦੇ ਰਹੇ।
ਅੱਛਾ।
ਉਹ ਹੁਣ ਉੱਥੇ ਦਵਾਈ ਬਹੁਤ ਮਹਿੰਗੀ ਹੈ। ਉੱਥੇ ਪਿੰਡਾਂ ਡਾਕਟਰ ਕੋਲ ਹੀ ਲੈਣ ਡੇ ਦਵਾਈ ਉਹਨਾਂ ਦੀ।
ਅੱਛਾ।
ਮੰਮੀ, ਉਹਨਾਂ ਟੈਸਟ ਬੜੇ ਲਿਖ ਦਿੰਦਾ ਸੀਗਾ ਡਾਕਟਰ।
ਹਾਂਜੀ।
ਹਰ ਹਫਤੇ ਜਦੋਂ ਜਾਣਾ ਉਦੋਂ ਹੀ ਟੈਸਟ ਲਿਖ ਦਿੰਦਾ ਸੀਗਾ। ਫਿਰ ਮੰਮੀ ਕਹਿੰਦੀ ਇੱਕ ਵਾਰੀ ਆ ਕੁੱਲੇ ਖੜੇ ਹੋ ਜਾਣ ਤੇ ਫਿਰ ਕਰਾਂਗੇ, ਉੱਥੇ ਕਰ ਲਾਂਗੇ ਚੱਲ ਦਵਾਈ। ਮੈਂ ਤੇ ਮੰਮੀ ਨੂੰ ਬਥੇਰਾ ਵੱਢਿਆ, ਮੈਂ ਕਿਹਾ ਕੋਈ ਨਹੀਂ, ਚੜੇ ਲੱਥ ਜਾਣੇ ਆ, ਤੁਸੀਂ ਆਪਣਾ ਦਵਾ ਉੱਥੇ ਹੀ ਕਰ ਲਓ।
ਆਹੋ, ਇਲਾਜ ਹੋ ਜੇ। ਚੱਲ ਕੋਈ ਗੱਲ ਨਹੀਂ, ਸੁਣ ਮੇਰੀ ਗੱਲ, ਇਹੋ ਗੱਲ ਹੀ ਮੈਂ ਕਹਿਣ ਲੱਗੀ ਆ, ਚੜੇ ਲੱਥ ਜਾਂਦੇ ਹੁੰਦੇ ਆ ਤੇ ਰਾਮ ਆ ਜੇ ਤੇ ਸਭ ਕੋ ਭੁੱਲ ਜਾਂਦਾ। ਤੇ ਏਦਾਂ ਕਰੀਏ, ਆਪਾਂ ਚੱਲੀਏ ਕਿਸੇ ਚਾਹੀਦੇ ਹਸਪਤਾਲ ਵਿਖਾ ਲਈਏ ਭੈਣ ਜੀ ਨੂੰ।
ਮੰਮੀ, ਫਿਰ ਮਨਜੋਤ ਦਾ ਸਰ ਜੂਗਾ, ਕੱਖ ਕੱਢਣ ਡੇ ਸੀ ਨਾ।
ਮਨਜੋਤ ਨੂੰ ਤੈਨੂੰ ਦੱਸਣ ਤੇ ਡਈ ਵੀ ਤੁਰਿਆ ਆਉਣ ਡਿਆ ਵਾ, ਉਹਨੂੰ ਮੈਂ ਕਹਿ ਕੇ ਆਈ ਆ ਵੀ ਕਰਨ ਡੀਕਣ ਡਿਆ ਵਾ। ਤੇ ਹੁਣ ਮੈਂ ਆਪਣੇ ਮਨ 'ਚ ਹੀ ਤੈਨੂੰ ਦੱਸਿਆ, ਸੋਚਿਆ ਵੀ ਕਰਾਈਏ ਇਲਾਜ ਭੈਣ ਜੀ ਦਾ।
ਸੱਚੀ?
ਹੋਰ ਕੱਪੜੇ ਪਾ ਤੇ ਚੱਲੀਏ।
ਚੱਲ ਕਰਨਾ ਫਿਰ।
ਇਹ ਮਾਸੀ ਬੜੀ ਵਧੀਆ ਗੱਲ ਤੁਹਾਡੀ।
ਆਹੋ।
ਤੇ ਪੁੱਤ ਵਧੀਆ ਹੀ ਆ ਕੇ ਮੈਂ ਤਾਂ ਆਖਾਂ ਚੱਲ ਅੱਛਾ ਕੋਈ ਨਹੀਂ, ਮਾੜਾ ਮੋਟਾ ਸਰੀਰ ਵਾ ਜਾਂ ਦੁੱਖ ਸੁੱਖ ਦਖਿਆਰਾ ਜਾਂ ਸਰੀਰ ਰਹਿੰਦਾ, ਦੁੱਖ ਸੁੱਖ ਸਰੀਰਾਂ ਦੇ ਨਾਲ ਵਾ, ਚੱਲ ਕੋਈ ਨਹੀਂ ਰਾਮ ਆ ਜਾਊਗਾ।
ਹਾਂਜੀ। ਹਾਂਜੀ।
ਹੁਣ ਮੈਂ ਜਦੋਂ ਤੁਹਾਡੀਆਂ ਗੱਲਾਂ ਬਾਤਾਂ ਸੁਣ ਡਈ ਤੇ ਮੈਨੂੰ ਮਹਿਸੂਸ ਹੋਣ ਡਿਆ ਵਾ ਵੀ ਭੈਣ ਜੀ ਜ਼ਿਆਦਾ ਨਹੀਂ ਤਗੜੀ ਲੱਗਦੀ।
ਹਾਂਜੀ। ਹਾਂਜੀ।
ਮੰਮੀ, ਸੱਚੀ ਬੜਾ ਹੀ ਮਨ ਖਰਾਬ ਹੁੰਦਾ ਇਹਦੇ ਵੱਲ ਵੇਖ ਕੇ ਵੀ ਮੇਰਾ।
ਤੂੰ ਮਨ ਥੋੜੀ ਖਰਾਬ ਕਰਨਾ ਪੁੱਤ, ਹੁਣ ਤੁਸੀਂ ਰਾਜੀ ਕਰਨ ਨੂੰ ਖੜਨਾ ਵਾ ਤੇ ਠੀਕ ਕਰਕੇ ਲੈ ਕੇ ਆਉਣਾ ਵਾ ਉਹਨੂੰ। ਨਹੀਂ ਏਦਾਂ ਕਰ ਜੇ ਤੇ
ਮੰਮੀ, ਮੈਂ ਆਹੀ ਰਹਿਣ ਦੇਣਾ ਵਾ ਸੂਟ।
ਤੇ ਫਿਰ ਏਦਾਂ ਕਰ,
ਫਿਰ ਉਹਨੂੰ ਵੀ ਕਾਹਲੀ ਪੈਣ ਡਈ, ਫਿਰ ਪਤਾ ਟਾਈਮ ਨਾ ਹੋ ਜੇ, ਡਾਕਟਰ ਨਾ ਉੱਠ ਪਏ।
ਇੱਕ ਅੱਧਾ ਲਿਫਾਫੇ ਚ ਪਾ ਲਾ ਸੂਟ ਹੋਰ।
ਆਹ ਲਿਫਾਫੇ 'ਚ ਪਾ ਲੈਣੀ ਫਿਰ, ਐਵੇਂ ਡਾਕਟਰ ਨਾ ਉੱਠ ਪਏ।
ਹਾਂ।
ਆ ਗਈ ਕਰਨ ਮੈਂ ਬਸ।
ਕੋਈ ਨਹੀਂ, ਤੁਸੀਂ ਹੋ ਜਾਓ ਤਿਆਰ। ਚਲੋ ਇਹ ਤਾਂ ਗੱਲ ਵਧੀਆ, ਮਾਸੀ ਦੇ ਮਨ 'ਤੇ ਮਿਹਰ ਪੈ ਗਈ ਹੈ। ਹੁਣ ਮੰਮੀ ਦਾ ਇਲਾਜ ਵਧੀਆ ਹੋ ਜਾਊਗਾ। ਹੁਣ ਮੈਨੂੰ ਵੀ ਨਹੀਂ ਕਿਸੇ ਗੱਲ ਦੀ ਟੈਨਸ਼ਨ ਰਹਿਣੀ। ਨਾਲੇ ਭੈਣ ਵੀ ਮੰਮੀ ਨੂੰ ਮਿਲ ਆਊਗੀ, ਉਹ ਵਿਚਾਰੀ ਫਿਕਰ ਕਰਦੀ ਰਹਿੰਦੀ ਮੰਮੀ ਦੀ। ਨਾਲੇ ਮੰਮੀ ਵੀ ਖੁਸ਼ ਹੋ ਜਾਊਗੀ ਭੈਣ ਨੂੰ ਵੇਖ ਕੇ। ਚਲੋ ਵਧੀਆ ਗੱਲ ਆ ਸਗੋਂ, ਪਰਮਾਤਮਾ ਮਿਹਰ ਰੱਖੇ ਇੱਦਾਂ ਹੀ।
ਲੈ ਕਰਨ ਨੂੰ ਪਹਿਲਾਂ ਮਿਲ ਹੀ ਲਵਾਂ। ਹਾਂ ਕਰਨ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੈਂ ਬਸ ਹੋ ਗਿਆ ਤਿਆਰ, ਫਿਰ ਜਾਣੇ ਨਾ।
ਚਲੋ ਕੋਈ ਨਹੀਂ, ਹੋ ਜਾਓ ਤਿਆਰ ਫਿਰ।
ਠੀਕ।
ਹਾਂਜੀ।
ਹਾਂ।
ਦੇ ਪੈਸੇ ਹੈਗੇ ਘਰ?
ਤੂੰ ਯਾਰ ਪੈਸੇ ਘਰ ਹੁੰਦੇ ਨਹੀਂ ਹੋਰ। ਤੂੰ ਮੇਰੇ ਕੱਪੜੇ ਫੜਾ, ਮੈਂ ਬਾਥਰੂਮ ਚਲਿਆ ਈ।
ਮੈਂ ਆਹੋ, ਮੈਂ ਦੋ ਸੂਟ ਪਾ ਲਏ, ਮੰਮੀ ਕਹਿੰਦੇ ਦੋ ਸੂਟ ਪਾ ਲਾ।
ਚੱਲ ਠੀਕ ਹੈ।
ਚਲੋ ਫਿਰ।
ਸੁਣਿਆ ਬੁੜੀ ਮਰ ਗਈ ਆ।
ਹੂੰ।
ਢਿੱਲੀ ਸੀ?
ਨਹੀਂ, ਚੰਗੀ ਭਲੀ ਸੀ ਜਦੋਂ ਚਾਹ ਕਹਿਣ ਗਿਆ ਮੈਂ।
ਹੁਣ ਤੇ ਕੰਮ ਵੀ ਬੰਦ ਹੋ ਜਾਣਾ ਆਪਣਾ।
ਤੇ ਹੋਰ, ਹੋ ਗਿਆ ਬੰਦ ਕੇ।
ਕੰਮ ਖਰਾਬ ਹੀ ਆ ਹੈਂ।
ਖਰਾਬ, ਪੂਰਾ ਖਰਾਬ।
ਰੱਬ ਵੀ ਗਰੀਬਾਂ ਨਾਲ ਹੀ ਧੱਕਾ ਕਰਦਾ।
ਹੋਰ ਕੀ।
ਬਹੁਤ ਮਾੜਾ ਆ ਯਾਰ।
ਹੂੰ।
ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ ਵੈਸੇ।
ਆਹੋ, ਆਹ ਕਰਦੇ ਰਹੇ ਫਿਰ। ਚੱਲੀਏ 10 ਮਿੰਟ।
ਆਹੋ, ਜਾਣਾ ਤਾਂ ਚਾਹੀਦਾ ਹੀ ਆ ਤੇ।
ਹੂੰ।
ਜਾਣਾ ਹੀ ਪੈਣਾ ਜਦੋਂ।
ਹੋਰ ਕੀ।
ਕੰਮ ਇਹੋ ਜਿਹਾ ਬਣ ਜੇ।
ਹੂੰ।
ਪਰਮਜੀਤ, ਵੇਖ ਲੈ ਦੁੱਖ ਦੀ ਘੜੀ ਲੰਘਦੀ ਨਹੀਂ ਹੈਂ। ਹਾਂ।
ਕੀ ਗੱਲ ਹੋ ਗਈ? ਤਾਇਆ ਚਾਚੀ ਕਿਉਂ ਏਦਾਂ ਬੈਠੇ ਆ?
ਆ ਗਿਆ
ਵੇਖਦਾ ਜਾ ਕੇ ਇੱਕ ਮਿੰਟ। ਹਾਂਜੀ, ਆ ਗਿਆ ਜੀ। ਤਾਇਆ, ਕੀ ਹੋ ਗਿਆ ਜੋ?
ਪੁੱਤ, ਮੰਮੀ ਤੇਰੀ ਨਹੀਂ ਰਹੀ ਦੁਨੀਆ ਦੇ ਵਿੱਚ।
ਕੀ ਕਹਿਣ ਡਏ ਜੋ? ਮੰਮੀ, ਮੰਮੀ ਉੱਠੋ। ਮੰਮੀ, ਕੀ ਹੋਇਆ ਜੋ? ਉੱਠੋ ਮੰਮੀ।
ਹੌਸਲਾ ਕਰ ਹੁਣ।
ਹੌਸਲਾ ਕਿੱਦਾਂ ਕਰਨਾ? ਮੰਮੀ, ਕੀ ਹੋਇਆ ਵਾ? ਮੈਂ ਤਾਂ ਭੈਣ ਕੋਲ ਗਿਆ ਸੀ, ਮੈਂ ਮੰਮੀ ਦੀ ਦਵਾਈ ਲੈ ਕੇ ਆਉਣਾ ਜੋ।
ਪੁੱਤ ਤੂੰ ਕਿੱਥੇ ਚਲ ਗਿਆ ਸੀ? ਪੁੱਤ, ਤੂੰ ਕਿੱਥੇ ਚਲ ਗਿਆ ਸੀ?
ਮੰਮੀ ਉੱਠੋ ਤਾਂ, ਭੈਣ ਵੀ ਆਉਣ ਡਈ ਤੁਹਾਨੂੰ ਮਿਲਣ ਲਈ। ਉਹ ਕਹਿੰਦੀ ਮੈਂ ਮਿਲਣਾ ਆਪਣੀ ਮਾਂ ਨੂੰ। ਉੱਠੋ ਤਾਂ ਮੰਮੀ, ਮੰਮੀ ਉੱਠੋ ਤਾਂ। ਮੰਮੀ।
ਹੁਣ ਜਿਹਨੂੰ ਆਵਾਜ਼ਾਂ ਮਾਰਦਾ, ਇਹਨੇ ਆਵਾਜ਼ ਨਹੀਂ ਦੇਣੀ ਤੈਨੂੰ।
ਮੰਮੀ।
ਇਹਨੂੰ ਜਿੰਨੀਆਂ ਮਰਜ਼ੀ ਆਵਾਜ਼ਾਂ ਮਾਰ ਲਈਏ, ਇਹਨੇ ਆਵਾਜ਼ ਨਹੀਂ ਦੇਣੀ ਪੁੱਤ ਓਏ।
ਮੰਮੀ, ਮੰਮੀ, ਮੰਮੀ ਉੱਠੋ।
ਪੁੱਤ ਉੱਠ, ਸਾਡੇ ਕਰਮਾਂ 'ਚ ਪਤਾ ਨਹੀਂ ਰੱਬ ਨੇ ਕਿੰਨਾ ਕੁ ਸਤਾ ਲਿਖਿਆ ਵਾ। ਪਹਿਲਾਂ ਤੇਰਾ ਡੈਡੀ ਏਦਾਂ ਹੋ ਗਿਆ, ਹੁਣ ਮੰਮੀ ਵੀ ਨਹੀਂ ਰਹੀ। ਉੱਠ ਮੇਰਾ ਪੁੱਤ, ਹੌਸਲਾ ਕਰ ਹੁਣ।
ਪੁੱਤ ਓਏ।
ਹੌਸਲਾ ਕਿੱਥੇ ਲਾਉਣਾ ਆ?
ਓ ਪੁੱਤ, ਵੱਡਾ ਹੌਸਲਾ ਕਰ, ਵੱਡਾ ਦਿਲ ਕਰਨਾ ਪੈਣਾ ਹੁਣ ਤੈਨੂੰ ਸ਼ੇਰਾ।
ਮੇਰੀ ਮਾਂ ਛੱਡ ਕੇ ਚਲ ਗਈ ਮੈਨੂੰ।
ਚੱਲ ਉੱਠ, ਇੱਧਰ ਆ।
ਨਹੀਂ, ਮੈਨੂੰ ਰਹਿਣ ਦਿਓ।
ਛੱਡ ਦੇ, ਇੱਧਰ ਆ।
ਮੈਨੂੰ ਰਹਿਣ ਦਿਓ, ਮੇਰੀ ਮੰਮੀ ਲਾਗੇ। ਨਹੀਂ, ਮੇਰੀ ਮੰਮੀ ਲਾਗੇ ਰਹਿਣ ਦਿਓ ਮੈਨੂੰ।
ਉਹ ਪੁੱਤ ਉੱਤੇ ਬਹਿ ਜਾ, ਚੱਲ ਉੱਥੇ ਬਹਿ।
ਮਨਪ੍ਰੀਤ।
ਹਾਂਜੀ ਅੰਮਾ।
ਲਿਪਸਟਿਕ ਜੀ ਕਿੰਨੀ ਗੂੜ੍ਹੀ ਲਾਈ, ਜਾਣਾ ਤੇ ਆਪਾਂ ਹਸਪਤਾਲ ਚ ਵਾ ਤੇ ਪੂੰਝ ਲਾ ਤੂੰ ਤੇ ਆਖਣਾ ਮਾਂ ਬਿਮਾਰ ਵਾ ਤੇ ਕੁੜੀ ਨੇ ਲਿਪਸਟਿਕ ਲਾਈ।
ਨਹੀਂ ਮੰਮੀ, ਮੇਰੇ ਨਾ ਮੰਮੀ ਕਹਿੰਦੇ ਹੁੰਦੇ ਆ, ਜਦੋਂ ਪੇਕੇ ਆਉਂਦੀ ਹੁੰਦੀ ਨਾ, ਐ ਬਣ ਟਣ ਕੇ ਆਇਆ ਕਰ, ਤੇਰੀਆਂ ਚਾਚੀਆਂ ਤਾਈਆਂ ਨੂੰ ਵੀ ਪਤਾ ਲੱਗੇ ਵੀ ਮੇਰੀ ਕੁੜੀ ਜਿਹੜੀ ਉਹ ਸੌਖੀ ਆ ਆਪਣੇ ਘਰ।
ਚੱਲ ਪੁੱਤ, ਹੁਣ ਤੇ ਹਸਪਤਾਲ ਜਾਣਾ ਵਾ, ਕੋਈ ਨਹੀਂ, ਹੁਣ ਪੂੰਝ ਲਾ।
ਆਹੋ। ਹਾਏ ਹਾਏ, ਇੰਨੀ ਮੋਟਰਸਾਈਕਲ ਕਾਹਤੋਂ? ਆਹ ਕੀ ਹੋਇਆ ਵਾ ਮੰਮੀ ਨੂੰ?
ਕੁਛ ਨਹੀਂ ਹੋਇਆ।
ਕਰਨ ਕਿਉਂ ਰੋਣ ਡਿਆ ਵਾ ਮੰਮੀ?
ਉਹ ਠੀਕ ਨਹੀਂ ਜ਼ਿਆਦੀ, ਆਖਿਆ ਨਾ ਵੀ ਹਸਪਤਾਲ ਜਾਣਾ ਤੇ ਤਿਆਰੀ ਕਰੋ, ਤਿਆਰੀ ਕਰਕੇ ਬੈਠੇ ਆ, ਚਲੋ ਚੱਲੀਏ, ਗੱਡੀ 'ਚ ਬਹਾ ਲਈਏ।
ਹਾਏ, ਮੈਨੂੰ ਕੁਛ ਠੀਕ ਨਹੀਂ ਲੱਗਣ ਡਿਆ।
ਕੋਈ ਗੱਲ ਨਹੀਂ ਗੀ, ਚੱਲ ਬਹੋ ਆ।
ਨਹੀਂ, ਉਹ ਮੰਮੀ ਤੇਰੀ ਪੂਰੀ ਹੋ ਗਈ ਆ।
ਕੀ? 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 ਤੇ ਮੈਨੂੰ ਤੇ ਦੱਸਣਾ ਨਹੀਂ, ਦੱਸਣਾ ਨਹੀਂ ਹੈਗਾ।
ਮੰਮੀ ਚੱਲ।
ਹਾਏ ਮੰਮੀ।
ਭੈਣੇ, ਆਵੇ ਕੀ ਹੋ ਗਿਆ ਮੰਮੀ ਨੂੰ? ਮੰਮੀ ਉੱਠਣ ਨਹੀਂ ਡਈ। ਮੰਮੀ। ਮੰਮੀ।
ਹਾਏ, ਸਾਡੇ ਕੋਲ ਕਿੰਨਾ ਕਰਨ ਝੂਠ ਬੋਲਿਆ ਮੰਮੀ ਹੁਣਾਂ ਨੇ।
ਸੱਚ ਹੀ ਨਹੀਂ ਸਾਨੂੰ ਦੱਸਿਆ ਘਰੋਂ ਤੋਂ ਪਹਿਲਾਂ ਇਹਨਾਂ ਨੇ।
ਭੈਣ ਜੀ, ਉੱਥੋਂ ਭੈਣ ਜੀ ਆਈ ਆ।
ਮੰਮੀ। ਮੰਮੀ।
ਹਾਏ ਰੱਬਾ, ਧੀਆਂ ਦੀ ਮਾਂ ਨਾ ਖੋਵੀਂ। ਭੈਣ ਜੀ ਉੱਠੋ, ਮਨਪ੍ਰੀਤ ਵੇਖ ਲੈ ਮੰਮੀ ਆਪਣੀ ਨੂੰ।
ਮੰਮੀ। ਮੰਮੀ।
ਹਾਏ ਰੱਬਾ।
ਮੰਮੀ।
ਸਾਡੀ ਤੇ ਦੁਨੀਆ ਹੀ ਮੁੱਕ ਗਈ ਆ। ਮੇਰਾ ਤੇ ਨਿੱਕਾ ਜਿਹਾ ਵੀਰ ਅੱਗੇ ਹੀ ਬੜਾ ਜ਼ਿੰਮੇਵਾਰੀਆਂ ਥੱਲੇ ਸੀਗਾ।
ਚੁੱਪ ਕਰ ਜਾ ਮਨਪ੍ਰੀਤ, ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ ਕਰ ਜਾ ਕਰਨ।
ਹੁਣ ਮੇਰਾ ਕੀ ਹੋਊਗਾ? ਮੇਰੀ ਮਾਂ ਵੀ ਨਹੀਂ ਰਹੀ ਹੁਣ। ਹੁਣ ਮੇਰਾ ਕੀ ਹੋਊਗਾ?
ਮੈਨੂੰ ਤਾਂ ਅੱਗੇ ਬੜੀ ਫਿਕਰ ਲੱਗੀ ਰਹਿੰਦੀ ਸੀਗੀ ਆਪਣੇ ਵੀਰ ਦੀ।
ਇੱਕੋ ਇੱਕ ਮੇਰਾ ਸਹਾਰਾ ਹੈ ਵੀ ਮੇਰੀ ਮਾਂ, ਉਹ ਵੀ ਹੁਣ ਮੇਰਾ ਸਾਥ ਛੱਡ ਗਈ ਹੈ।
ਭੈਣ ਜੀ, ਰਾਹ ਉਡੀਕਦੇ ਸੀ ਅਸੀਂ ਤੇ ਤੁਹਾਡਾ।
ਰੋਜ਼ ਕਹਿੰਨੀ ਮੈਂ ਜਾਣਾ, ਮੈਂ ਜਾਣਾ, ਵੇਲ ਹੀ ਨਹੀਂ ਲੱਗਦਾ ਕਿਤੇ।
ਮੰਮੀ ਉੱਠੋ, ਮੰਮੀ ਉੱਠੋ, ਕਿਉਂ ਛੱਡ ਕੇ ਚਲ ਗਏ ਮੈਨੂੰ ਤੁਸੀਂ?
ਉਹ ਤੁਹਾਡੀ ਨਹੀਂ ਮਾਂ, ਜੇ ਤੁਹਾਡੀ ਹੁੰਦੀ ਤੁਹਾਡੇ ਕੋਲ ਰਹਿੰਦੀ ਪੁੱਤ। ਚੁੱਪ ਕਰ ਜਾ, ਚੁੱਪ ਕਰ ਜਾ।
ਮੰਮੀ।
ਮੰਮੀ, ਸਾਡਾ ਤੇ ਕੋਈ ਵੀ ਨਹੀਂ।
ਮੈਂ ਨਹੀਂ ਉੱਠਣਾ।
ਕਦੋਂ ਦਾ ਰੋਣ ਡਿਆ, ਕਦੋਂ ਦਾ ਰੋਣ ਡਿਆ।
ਨਹੀਂ, ਛੱਡ ਦੋ ਮੈਨੂੰ।
ਰੱਬ ਨਾਲ ਥੋੜੀ ਲੜ ਪੈਣਾ ਵਾ ਕਿਤੇ। ਰੱਬ ਜੋ ਕਰਦਾ ਨਾ ਉਹੀ ਹੁੰਦਾ ਵਾ, ਆਪਣੇ ਕੋਈ ਵੱਸ ਦੀ ਗੱਲ ਨਹੀਂ ਆ।
ਹਾਂਜੀ ਮਾਮਾ ਜੀ, ਕਿੱਥੇ ਪਹੁੰਚ ਗਏ? ਠੀਕ ਠੀਕ ਆ। ਆਹ ਆਪਾਂ ਤਾਂ ਪਹੁੰਚ ਗਏ ਹਾਂ। ਠੀਕ ਆ। ਰੋਈ ਜਾਣ ਡਏ ਵਿਚਾਰੇ ਦੋਵੇਂ ਭੈਣ ਭਰਾ। ਹਾਂਜੀ, ਚਲੋ ਆ ਜਾਓ।
ਉਹ ਤੂੰ ਕਿਹਨੂੰ ਲਾਇਆ ਫੋਨ?
ਮੈਂ ਨਾਨਕੇ ਲਾਇਆ ਹੁਣ, ਮੈਂ ਕਿਹਾ ਕਿੱਥੇ ਪਹੁੰਚੇ ਆ।
ਅੱਛਾ ਅੱਛਾ, ਮੈਂ ਦੱਸਤਾ ਸੀ ਸਾਰਿਆਂ ਨੂੰ, ਲਾਤੇ ਫੋਨ।
ਤੇ ਤਾਇਆ ਜੀ, ਪਿੰਡ ਵਾਲਾ ਨਹੀਂ ਕੋਈ ਆਇਆ ਹੋਇਆ?
ਪੁੱਤ, ਜਦੋਂ ਦਾ ਇਹਨਾਂ ਦਾ ਡੈਡੀ ਏਦਾਂ ਹੋ ਗਿਆ ਨਾ, ਇਹ ਨਹੀਂ ਕਿਸੇ ਦੇ ਵੀ ਗਏ। ਤੇ ਪਿੰਡ ਵਾਲਾ ਉਹ ਗੱਲ ਤੇ ਫਿਰ ਉੱਥੇ ਆ ਜਾਂਦੀ ਵੀ ਜਦੋਂ ਆਪਾਂ ਕਿਸੇ ਦੇ ਜਾਣਾ ਨਹੀਂ ਤੇ ਫਿਰ ਕੌਣ ਕੋਈ ਦੂਜਾ ਵੜਦਾ ਕੋਈ? ਜੇ ਕੋਈ ਸੁਣੂਗਾ ਪਿੰਡ, ਹੁਣ ਅਸੀਂ ਡੇਰੇ 'ਚ ਬੈਠੇ ਆ, ਪਿੰਡ ਕੋਈ ਸੁਣੂਗਾ ਤੇ ਫੇਰ ਹੀ ਆ।
ਚਲੋ।
ਫਿਰ ਕੋਈ ਆਪੇ ਆ ਜਾਊਗਾ ਕੋਈ ਨਾ ਕੋਈ। ਤੇ ਨਾ ਹੋਊਗਾ ਤੇ ਉੱਥੇ ਹੀ ਆ ਜਾਣਗੇ, ਜਿੱਥੇ ਸੰਸਕਾਰ ਕਰਨਾ ਉੱਥੇ ਆ ਜਾਂਦੇ ਹੁੰਦੇ ਆ।
ਤੇ ਸਟਾਇਆ ਬਾਲਣ ਬੂਲਣ?
ਬਾਲਣ ਲਿਆਉਣ ਵਾਲਾ ਮੰਗਾ ਲੈਂਦੇ ਆ, ਕੋਈ ਨਹੀਂ।
ਹਾਂ, ਮੈਂ ਦਵਾਂ ਪੈਸੇ ਫਿਰ ਤੁਹਾਨੂੰ?
ਨਹੀਂ ਪੁੱਤ।
ਹਾਂ।
ਪੈਸੇ ਤੂੰ ਜਿੱਥੇ ਤੇਰੇ ਹੈ ਰੱਖੇ ਆ ਨਾ, ਇੱਥੇ ਰੱਖੇ ਰਹਿਣ ਦੇ, ਮੇਰੇ ਕੋਲ ਪੈਸੇ ਹੈਗੇ ਆ, ਮੈਂ ਆਪੇ ਕਰੂੰਗਾ ਸਾਰੇ, ਤੂੰ ਫਿਕਰ ਨਾ ਕਰ ਮੇਰਾ ਪੁੱਤ ਕੋਈ ਵੀ।
ਕੋਈ ਨਹੀਂ, ਜਿੱਥੇ ਲੋੜ ਮੈਨੂੰ ਦੱਸ ਦਿਓ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਉਹ ਨਿਆਣੇ ਨੂੰ ਨਾ ਪੁੱਛਿਓ ਨਾ, ਨਿਆਣੇ ਨੂੰ ਤੁਹਾਨੂੰ ਪਤਾ ਹੀ ਆ।
ਨਹੀਂ ਨਹੀਂ, ਉਹਨੂੰ ਮੈਂ ਕੀ ਪੁੱਛਣਾ ਪੁੱਤ। ਕੋਈ ਗੱਲ ਨਹੀਂ ਗੀ।
ਕੋਈ ਗੱਲ ਨਹੀਂ।
ਕੋਈ ਨਹੀਂ, ਕਰੋ ਤੇ ਸਾਂਭੋ ਫਿਰ ਹਨਾ।
ਆਹੋ।
ਤੇ ਬਾਲਣ ਦਾ ਕਰੋ ਫਿਰ ਤੇ।
ਬਾਲਣ ਮੈਂ ਉਹਨੂੰ ਦਿੰਦਾ ਮੁੰਡੇ ਨੂੰ ਪੈਸੇ, ਉਹ ਗੁਆਂਢੀ ਨੂੰ, ਉਹ ਟਰੈਕਟਰ ਲੈ ਕੇ ਟਰਾਲੀ ਖੜ ਕੇ ਤੇ ਉੱਥੇ ਸੁੱਟ ਲੈਂਦਾ ਬਾਲਣ।
ਆਹੋ, ਕਿ ਨਾਨਕੇ ਦਾ ਸੂਟ ਹੁੰਦਾ ਫਿਰ ਆਉਂਦੇ ਹੋਣੇ ਆ।
ਆਹੋ, ਜੋ ਵੀ ਕੋਈ ਚਲੋ ਬਣਦਾ ਵਾ ਉਹਨਾਂ ਨੇ ਲੈ ਆਉਣਾ। ਬਾਕੀ ਸਾਰੇ ਰਿਸ਼ਤੇਦਾਰ ਆਉਂਦੇ ਇਦਾਂ ਹੀ ਜਿੰਨੇ ਜਿੰਨੇ, ਕਈਆਂ ਨੂੰ ਹੁਣ ਘਰਾਂ 'ਚ ਕੰਮ ਵਾ ਤੇ ਕਿਸੇ ਨੇ ਆਪਣਾ ਕੰਮ ਧੰਦਾ ਕਰਕੇ ਤੇ ਫੇਰ ਆਉਣਾ ਵਾ। ਚੱਲ ਇਹ ਆ ਵੀ ਤੁਸੀਂ ਲੱਗ ਗਏ, ਤੁਸੀਂ ਛੇਤੀ ਆ ਗਏ ਉਸੇ ਵੇਲੇ ਹੀ ਪੁੱਤ।
ਆਹੋ, ਤੇ ਮੈਂ ਕਿਹਾ ਡਾਕਟਰ ਕੇ ਨੂੰ ਮਾੜਾ ਮੋਟਾ ਫੋਨ ਕਰ ਛੱਡਣਾ ਕਿ ਉਹ ਨਾ ਦੰਦਰ ਦੁੰਦਰ ਨਾ ਪੈ ਜਾਏ ਮਨਪ੍ਰੀਤ ਨੂੰ ਹਨਾ।
ਨਹੀਂ, ਕੋਈ ਨਹੀਂ।
ਲੋਕਲ ਹੈ ਕੋਈ ਨਾ?
ਹੈਗਾ, ਡਾਕਟਰ ਨੂੰ ਕਹਿ ਦਿੰਦੇ ਆ ਵੀ ਚੱਲ ਆ ਜਾ ਇੱਥੇ।
ਆ ਮੰਦਾ ਹਾਲ ਆ ਰੋ ਰੋ ਕੇ ਵਿਚਾਰੀ ਦਾ।
ਆਹੋ।
ਚਲੋ ਆ ਜਾਓ।
ਇਦਾਂ ਹੀ ਆ ਪੁੱਤ, ਮਾਪੇ ਲੱਭਦੇ ਆ ਕਿਤੇ। ਆਹ।
ਮੰਮੀ।
ਕਰਨ, ਰੋ ਨਾ। ਮੰਮੀ ਨੂੰ ਵੇਖ ਲੈ ਰੱਜ ਰੱਜ ਕੇ, ਇਹ ਨਹੀਂ ਬਾਅਦ ਵਿੱਚ ਚਿਹਰਾ ਲੱਭਣਾ ਸਾਨੂੰ। ਡੈਡੀ ਨੂੰ ਵੀ ਹੁਣ ਬਸ ਫੋਟੋਆਂ ਹੀ ਵੇਖੀ ਦੀਆਂ ਵਾ।
ਹੁਣ ਮੰਮੀ ਵੀ ਸਾਡਾ ਸਾਥ ਛੱਡ ਗਈ ਹੈ। ਪਹਿਲਾਂ ਡੈਡੀ ਨੇ ਸਾਡਾ ਸਾਥ ਛੱਡਤਾ ਸੀ, ਹੁਣ ਮੰਮੀ ਵੀ ਮੇਰਾ ਸਾਥ ਛੱਡ ਗਈ ਹੈ।
ਅੱਜ ਤੱਕ ਉਡੀਕਦੇ ਸੀ ਵੀ ਡੈਡੀ ਵਾਪਸ ਆਵੇ, ਡੈਡੀ ਵਾਪਸ ਆਵੇ, ਤੇ ਆਪ ਦੋਵੇਂ ਜਾਣੇ ਜਾ ਕੇ ਬਹਿ ਗਏ ਈ ਓ।
ਹੁਣ ਮੈਂ ਕਿਹਨੂੰ ਮਾਂ ਕਹੂੰਗਾ? ਕਿਹਨੂੰ ਕਹੂੰ ਆਪਣੀ ਮੈਂ ਮਾਂ ਹੁਣ? ਕਿਹਦੇ ਕੋਲ ਮੈਂ ਰੋਟੀ ਮੰਗੂ ਹੁਣ? ਮੈਂ ਇਕੱਲਾ ਹੀ ਰਹਿ ਗਿਆ ਹੁਣ ਤੇ। ਮੰਮੀ।
ਪੁੱਤ, ਜਿੰਨਾ ਮਰਜ਼ੀ ਰੋ ਲੋ, ਆਵਾਜ਼ ਨਹੀਂ ਹੁਣ ਦੇਣੀ ਭੈਣ ਜੀ ਨੇ। ਰੋਇਆਂ ਤੇ ਜੱਗ ਰਵਾ ਲਈਦਾ ਵਾ। ਜੇ ਕਿਤੇ ਮਰੇ ਵਾਪਸ ਆ ਜਾਣ ਤੇ। ਪੁੱਤ, ਚੁੱਪ ਕਰ ਜੋ, ਸਬਰ ਕਰ ਲੋ ਰੱਬ ਨੂੰ, ਚੁੱਪ ਕਰੋ।
ਹਾਏ ਮੰਮੀ, ਸਬਰ ਨਹੀਂ ਹੁੰਦਾ।
ਹੁੰਦਾ ਤਾਂ ਨਹੀਂ, ਪਰ ਹੁਣ ਕੀ ਕਰੀਏ ਪੁੱਤ? ਉੱਠੋ, ਉੱਠੋ।
ਹਾਏ, ਮੈਂ ਰੋਜ਼ ਕਹਿੰਨੀ ਮੰਮੀ ਨੂੰ ਮਿਲਣ ਜਾਣਾ, ਮਿਲਣ ਜਾਣਾ, ਟਾਈਮ ਹੀ ਨਹੀਂ ਲੱਗਦਾ, ਸੜ ਜਾਣਾ।
ਚੁੱਪ ਕਿੱਥੇ ਹੋ ਜਾਣਾ ਮਾਸੀ ਜੀ?
ਪੁੱਤ, ਚੁੱਪ ਕਿਉਂ ਨਹੀਂ ਹੋਇਆ ਜਾਣਾ ਹੈ?
ਮੇਰੀ ਮਾਂ ਮੇਰਾ ਸਾਥ ਛੱਡ ਗਈ ਹੈ।
ਉਹ ਤੇ ਗੱਲ ਸਹੀ ਆ।
ਚੁੱਪ ਕਿੱਥੇ ਹੋ ਜਾਣਾ?
ਚੁੱਪ ਕਰ, ਚੁੱਪ ਕਰ, ਚੁੱਪ ਕਰ। ਮਨਪ੍ਰੀਤ, ਵੀਰ ਨੂੰ ਚੁੱਪ ਕਰਾ, ਤੂੰ ਹੌਸਲਾ ਦੇ ਕਰਨ ਨੂੰ। ਕੀ ਕਰਦੀ?
ਮੰਮੀ, ਮੈਨੂੰ ਤੇ ਆਪ ਹੀ ਨਹੀਂ ਹੌਸਲਾ ਆਉਂਦਾ।
ਚੁੱਪ ਕਰ, ਚੁੱਪ, ਚੁੱਪ, ਚੁੱਪ।
ਇਹ ਕਿਸੇ ਦੀ ਸੱਚੀ ਕਹਾਣੀ ਆ ਤੇ ਇਸ ਨੂੰ ਵੇਖ ਕੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਅੱਗੇ ਤੋਂ ਅੱਗੇ, ਤਾਂ ਕਿ ਹੋਰ ਜ਼ਿਆਦਾ ਭੈਣ ਭਰਾ ਸਾਡੇ ਨਾਲ ਜੁੜ ਸਕਣ। ਧੰਨਵਾਦ।